ਕੀ ਹਾਲ ਚਾਲ ਆ ਜੀ? ਆਜੋ ਜੀ ਆਜੋ। ਗੱਲਾਂ ਬਾਤਾਂ।
ਤੁਸੀਂ ਕੰਬਲ ਕਰਿਆ ਤੂੰ ਵੀ ਤੇ ਕੰਬਲ ਕਰਿਆ ਆਪਣਾ
ਹਾਂ, ਉਹ ਪਿਆ ਉੱਥੇ, ਕੋਈ ਨਹੀਂ।
ਰੱਖ ਲਾ ਵੇ।
Net slow.
ਸਾਰੇ ਕੰਬਲ ਚੈੱਕ ਲਿਆ। ਬਹੁਤ ਅੱਡੇ ਕਰ ਲਈ, ਬਹੁਤ ਕੁਝ ਦੇਖ ਲਿਆ ਇਹਨੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਹੁਤ ਅੱਡੇ ਕਰ ਲਏ, ਬਹੁਤ ਕੁਝ ਦੇਖ ਲਿਆ ਕੰਬਲ ਚੈੱਕ
ਨੈਟ ਸਲੋ ਕਰਕੇ ਅੱਜ ਲੇਟ ਆਇਆ ਅੱਜ ਜੀ।
ਲਿਆ।
ਹਾਏ ਅੱਲਾ।
ਬਾਡੀ ਪਰ ਰੱਖ ਦੇ।
ਪਾਨਾ ਜੀ, ਦਿਲਪ੍ਰੀਤ ਕੌਰ ਜੀ ਸਾਡੇ ਪਹੁੰਚ ਚੁੱਕੇ, ਜੋਲ ਸਾਹਿਬ, ਗੈਰੀ ਸੰਧੂ ਹੁਣੀ, ਡਾਕਟਰ ਸੇਵਕ ਸਿੰਘ ਜੀ ਵੀ ਪਹੁੰਚ ਚੁੱਕੇ ਆ ਜੀ। ਬਾਬਾ ਜੀ ਨਹਾਤਾ ਤੁਸੀਂ? ਹਾਂਜੀ ਜੀ ਹਾਂਜੀ, ਠੰਡੇ ਠੰਡੇ ਪਾਣੀ ਸੇ ਨਹਾਣਾ ਚਾਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਮਨ ਸਿੰਘ ਜੀ, ਬਾਬਾ ਗੋਰਾ ਸਿੰਘ ਜੀ, ਕੀ ਹਾਲ ਚਾਲ ਮਹਾਂਪੁਰਸ਼ੋ? ਸਤਿ ਸ਼੍ਰੀ ਅਕਾਲ ਜੀ। ਨੈਟ ਸਲੋ ਹੋਣਾ ਥੋੜਾ ਜਿਹਾ ਅੱਜ, ਵਾਈਫਾਈ ਨਹੀਂ ਚੱਲਦਾ ਪਿਆ ਮੈਨੂੰ ਲੱਗਦਾ। ਮੰਮਾ,
ਹਾਂ,
ਵਾਈਫਾਈ ਬੰਦ ਕਰਕੇ ਚਲਾ ਗਿਆ ਇਦਾਂ।
ਚਲਾਇਆ ਤਾਂ ਹੈਗਾ ਬੰਦ ਕਰਕੇ ਕਦੋਂ ਕਿੰਨੀ ਵਾਰੀ।
ਲਾਲ ਬੱਤੀ ਆਉਂਦੀ ਆ।
ਆਹੋ, ਲਾਲੀ ਆਈ ਜਾਂਦੀ ਆ।
ਚੱਲ ਸਵੇਰੇ ਦਿਖਾ ਦਿੰਦੇ, ਕੋਈ ਨਹੀਂ ਫੇ।
ਕੱਟ ਦੇ ਸਹੀ ਕੰਬਲ ਦੇ।
ਧੰਨ ਭਾਗ ਬਾਬਾ ਜੀ, ਧੰਨ ਭਾਗ ਜੀ, ਧੰਨ ਭਾਗ। ਉਹ ਨੈੱਟ ਨਹੀਂ ਚੱਲਦਾ ਸੀ, ਮੈਂ ਕਿਹਾ ਨੈੱਟ ਚੱਲ ਜਾਊਗਾ ਅੱਜ, ਪਰ ਨੈੱਟ ਚੱਲਿਆ ਨਹੀਂ। ਫੇਰ ਹੁਣ ਮੋਬਾਈਲ ਦੇ ਨੈੱਟ ਨੇ ਦੇਖੋ, ਉਹ ਵਿੱਚ ਵਿੱਚ ਕਈ ਵੇਲੇ ਉੜ ਜਾਂਦਾ ਨਾ ਨੈੱਟ, ਤਾਂ ਕਰਕੇ।
ਬਾਹਰ ਰੋਟੀਆਂ ਖਾਣਾ ਰੱਖਦੀਆਂ।
ਜੁਆਇਨ ਕਰ ਲਓ ਬਾਈ ਪਲੀਜ਼। ਹਾਂਜੀ ਹਾਂਜੀ ਜੀ, ਆ ਜਾਓ। ਅੱਜ ਫੇਰ ਗਏ ਸੀ? ਹਾਂਜੀ ਜੀ ਹਾਂਜੀ, ਅੱਜ ਫੇਰ ਗਏ ਸੀ ਜੀ। ਅੱਜ ਮੀਂਹ ਜ਼ਿਆਦਾ ਸੀਗਾ ਥੋੜ੍ਹਾ ਜਿਹਾ, ਪਾਣੀ ਥੋੜ੍ਹਾ ਜ਼ਿਆਦਾ ਛੱਡਿਆ ਅੱਜ ਉਹਨਾਂ ਨੇ ਫੇਰ। ਬਾਕੀ ਬਚਾਅ ਆ, ਇੱਦਾਂ ਦੀ ਕੋਈ ਗੱਲ ਨਹੀਂ ਕਿ ਜੀ ਡਰਨ ਵਾਲੀ। ਅਮਨਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਮਹਾਰਾਜ, ਠੀਕ ਹੋ, ਫਿੱਟ ਹੋ? ਹਾਂਜੀ ਹਾਂਜੀ ਬਾਈ ਜੀ, ਠੀਕ ਠਾਕ ਹੈ ਜੀ। ਨਹੀਂ, ਅੱਜ ਸਾਰਾ ਦਿਨ ਭਿੰਦੇ ਨਾਲ ਖੇਡੀ ਗਿਆ। ਇਹ ਵੀ ਭਾਨੇ ਇਹ ਵੀ ਭਾਨੇ ਨਾਲ ਖੇਡਦਾ ਸੀ ਅੱਜ ਜੀ।
ਤੂੰ ਕਾ ਪਲੇਟਾਂ ਲੈ ਭੈਣ।
ਇਹ ਵੀ ਖੇਡਿਆ, ਇਹ ਵੀ ਭਾਨੇ ਦੇ ਨਾਲ। ਬਾਬਾ ਗੋਰਾ ਜੀ, ਅਮਨ ਸਿੰਘ ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ? ਬਸ ਠੀਕ ਆ ਜੀ, ਕਿਰਪਾ ਜੀ। ਮੋਟਰ ਬੰਦ ਕਰ ਦਿਓ ਯਾਰ।
ਕਿਆ ਕਰੇ ਤੇ ਬਣ ਮਸੀਤਾ।
ਕਿਹੜੀ ਮੋਟਰ ਬੰਦ ਕਰ ਦਈਏ ਚਰਨ ਸਿੰਘ ਜੀ? ਨਹੀਂ ਨਹੀਂ ਜੀ, ਕੋਈ ਬੰਨ ਨਹੀਂ ਟੁੱਟਿਆ ਜੀ, ਐਵੇਂ ਗੱਪਾਂ ਮਾਰਦੇ ਆ ਜੀ। ਕੋਈ ਬੰਨ ਨਹੀਂ ਟੁੱਟਿਆ ਜੀ, ਸਾਰੇ ਠੀਕ ਆ ਜੀ, it's okay ਆ, ਕੋਈ ਡਰਨ ਵਾਲੀ ਕੋਈ ਗੱਲ ਨਹੀਂ ਗੀ ਜੀ। ਉਹ ਆਪਣੇ ਉੱਧਰ ਆਪਣੇ ਰੋਪੜ ਸਾਈਡ ਟੁੱਟਿਆ ਜੀ, ਇੱਧਰ ਨਹੀਂ ਟੁੱਟਿਆ ਜੀ। ਫਤਿਹਗੜ੍ਹ ਸਾਹਿਬ ਵੱਲ ਟੁੱਟਿਆ ਇੱਕ। ਭਾਜੀ ਸਭ ਵਧੀਆ ਹੈ ਜੀ, ਠੀਕ ਆ ਜੀ। ਵੀਰੇ ਹੋਰ ਦੱਸੋ ਜੀ। ਹਾਂਜੀ ਜੌਹਲ ਸਾਹਿਬ ਜੀ, ਠੀਕ ਆ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ? ਘਰ ਪਰਿਵਾਰ ਕਿੱਦਾਂ, ਠੀਕ ਠਾਕ ਸਾਰੇ? ਕਾਲ ਜੀ ਭਾਜੀ, ਕੀ ਹਾਲ ਚਾਲ ਆ ਜੀ? ਬਹੁਤ ਵਧੀਆ ਜੀ, ਠੀਕ ਆ ਬਾਈ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ। ਸਨੀ ਸਿੱਧੂ ਜੀ, ਸਤਿ ਸ਼੍ਰੀ ਅਕਾਲ ਜੀ। ਹਾਈ ਵੀਰ ਜੀ। ਹਾਂਜੀ ਵੀਰ ਜੀ, ਕਿਵੇਂ ਹੋ ਜੀ? ਚਰਨ ਸਿੰਘ ਜੀ ਕਹਿ ਰਹੇ ਓਕੇ ਓਕੇ ਜੀ, ਓਕੇ। ਟੁੱਟ ਗਿਆ ਵੀਰੇ, ਸਾਡੀ ਭੂਆ ਉੱਥੇ ਰਹਿੰਦੀ ਆ ਜੀ। ਕਿੱਥੇ ਰਹਿੰਦੀ ਤੁਹਾਡੀ ਭੂਆ ਭਾਨੇ ਓਏ? ਪੰਜਾਬ 'ਚ ਕਿੰਨੇ ਪਾਣੀ ਆ ਫਰੋਮ ਅਮਨ ਜੀ? ਸਾਡੇ ਪੰਜਾਬ ਦੇ ਵਿੱਚ ਜੀ ਅੱਠ ਜ਼ਿਲ੍ਹਿਆਂ ਦੇ ਵਿੱਚ ਪਾਣੀ ਆ ਚੁੱਕਿਆ ਜੀ।
ਕਿਆ ਕਹਿੰਦੇ
ਮੇਰੇ ਖਿਆਲ ਨਾਲ ਪੰਦਰਾਂ ਸੌ, ਅਠਾਰਾਂ ਸੌ, ਪਤਾ ਨਹੀਂ ਕਿੰਨੇ ਘਰ ਆ ਜੀ। ਲੱਖ ਦੋ ਲੱਖ ਬੰਦਾ ਆ ਜੀ ਸ਼ਾਇਦ ਮੇਰੇ ਖਿਆਲ ਨਾਲ। ਬਹੁਤ ਬੁਰਾ ਹਾਲ ਆ ਜੀ। ਟੁੱਟ ਗਿਆ? ਕਿਹੜਾ ਟੁੱਟਿਆ ਭਾਨੇ?
ਮਾਰ ਸੋ ਸੋ ਗਈ ਹੈ।
ਭਾਨੇ ਓਏ।
ਨੌ ਵਜੇ ਪਹਿਲੇ ਫੋਨ ਆਣੇ ਕੱਲ ਨੂੰ
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਕਣੂਆ।
ਤਾਈ ਲਾਉਂਗੇ ਬਾਈ
ਕੀ ਲਿਖਿਆ ਬਾਈ?
ਉਹ ਭੈਣ ਸਾਡੇ ਫੋਨ ਲਾ ਕੇ
ਕ੍ਰਿਸ਼ਨਾ ਜੀ, ਜੈ ਸ਼੍ਰੀ ਕ੍ਰਿਸ਼ਨਾ ਜੀ। ਸ਼੍ਰੀ ਸਾਥੀ ਕੱਲ ਕੀ ਹਾਲ ਚਾਲ ਬਾਈ ਜੀ?
ਨਾ
ਹੋਰ ਸੁਣਾਓ, ਕਿੱਥੇ ਟਿਕਟੋਕ? ਨਹੀਂ ਨਹੀਂ ਬਾਈ ਭਰਾਵਾ, ਇੱਥੇ ਹੀ ਆ ਭਰਾਵਾ। ਲਾਈਕ ਸਬਸਕ੍ਰਾਈਬ ਕਰ ਦਿੱਤਾ ਜੀ। ਓਕੇ ਠੀਕ ਆ ਜੀ, ਡਨ। ਜਿਨ੍ਹਾਂ ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਲਓ ਜੀ ਜਲਦੀ ਤੋਂ ਜਲਦੀ। ਕਰੀਏ ਗੱਲਾਂ ਬਾਤਾਂ ਅੱਜ ਫਿਰ। ਭਾਨੇ ਕਿੱਥੇ ਟੁੱਟਿਆ ਬੰਨ, ਮੈਨੂੰ ਖਬਰ ਦੇ ਜਲਦੀ।
ਗੁਰਦੁਆਰੇ ਜਾਣ ਉੱਥੇ ਬਦਲੂ।
ਕਿਹੜੇ ਪਿੰਡ ਟੁੱਟਿਆ ਬੰਨ ਭਾਨੇ?
Jalandhar. Okay okay Om Singh, hello sir. हाँ जी, पानी कम हुआ जी? हाँ जी भाई, थोड़ा कम हुआ था, लेकिन पीछे से पानी आया जा रहा है ना हिमाचल प्रदेश से। ਉਧਰ ਮੀਂਹ ਪੈ ਰਿਹਾ ਨਾ ਹਿਮਾਚਲ ਪ੍ਰਦੇਸ਼, ਤਾਂ ਕਰਕੇ ਉਹ ਪਾਣੀ ਭਾਖੜਾ ਡੈਮ, ਨੰਗਲ ਡੈਮ ਦੇ ਵਿੱਚ ਆਉਂਦਾ ਆ ਅਤੇ ਉੱਥੋਂ ਪਾਣੀ ਫਿਰ ਉਹ ਤਾਂ ਅਪ ਹੋ ਜਾਂਦਾ ਨਾ ਉਹਦਾ ਜਿਹੜਾ ਲੈਵਲ ਆ, ਫਿਰ ਉਹ ਤਾਂ ਕਰਕੇ ਉਹਨਾਂ ਨੂੰ ਵੀ ਪਾਣੀ, ਉਹਨਾਂ ਦੀ ਵੀ ਮਜਬੂਰੀ ਆ, ਉਹਨਾਂ ਨੂੰ ਵੀ ਪਾਣੀ ਛੱਡਣਾ ਪੈਂਦਾ ਹੈ ਨਾ। ਹਰ ਚੀਜ਼ ਦੀ ਇੱਕ ਬੁਨਿਆਦ ਹੁੰਦੀ ਆ, ਉਹ ਬੁਨਿਆਦ ਦੇ ਅਨੁਸਾਰ ਉੱਥੇ ਆਪਾਂ ਰਹਿ ਸਕਦੇ ਹਾਂ, ਪਾਣੀ ਰੱਖ ਸਕਦੇ ਹਾਂ ਕੁਛ ਵੀ। ਜਦੋਂ ਪਾਣੀ ਉੱਥੇ ਜ਼ਿਆਦਾ ਹੋ ਜਾਂਦਾ, ਉਹਨਾਂ ਨੂੰ ਵੀ ਛੱਡਣਾ ਪੈਂਦਾ ਨਾ। ਦਿਲਪ੍ਰੀਤ ਕੌਰ ਜੀ ਕਹਿ ਰਹੇ ਆ ਜੀ ਓਕੇ ਬਾਏ ਬਾਏ। ਕਿਉਂ ਜੀ? ਮੈਂ ਤੁਹਾਡਾ ਰਿਪਲਾਈ ਕੀਤਾ ਸੀਗਾ ਜੀ। ਗੁੱਡ ਨਾਈਟ, ਇੰਨੀ ਜਲਦੀ ਗੁੱਡ ਨਾਈਟ ਹੋ ਜਾਂਦੀ ਆ। ਮੈਂ ਜੀ ਜਲੰਧਰ ਦਸ ਸਾਲ ਰਹਾ ਹਾਂ ਰਹਾ ਜੀ। ਓਕੇ ਓਕੇ, ਠੀਕ ਆ ਬਾਈ ਜੀ। ਭਾਜੀ ਪੰਜਾਬ ਦਾ ਬਹੁਤ ਮਾੜਾ ਹਾਲ ਆ। ਹਾਂਜੀ ਬਾਈ ਜੀ, ਬਹੁਤ ਬੁਰਾ ਹਾਲ ਹੈ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਜਿੰਨੇ ਜਿੰਨੇ ਜੋਗੇ ਆਪਾਂ ਹੈਗੇ ਆ, ਆਪਾਂ ਮਦਦ ਕਰੀਏ। ਕੋਈ ਪੈਸੇ ਦੀ ਮਦਦ ਕਰ ਸਕਦਾ, ਕੋਈ ਰਾਸ਼ਨ ਪਾਸ਼ਨ ਦੀ, ਕੋਈ ਉੱਥੇ ਮਿਹਨਤ ਕਰ ਸਕਦਾ ਆ। ਜਿੱਦਾਂ ਜਿੱਦਾਂ ਦੀ ਵੀ ਆਪਾਂ ਮਿਹਨਤ ਕਰ ਸਕਦੇ ਹਾਂ, ਜ਼ਰੂਰ ਕਰੀਏ। ਹੁਣ ਤਾਂ ਬਹੁਤ ਲੋਕ ਜਾ ਰਹੇ ਆ ਜੀ ਮਿਹਨਤ ਕਰਨ। ਅਸਲੀ ਅਸਲੀ ਕੰਮ ਤਾਂ ਉਦੋਂ ਹੋਣਾ ਆ ਜਦੋਂ ਪਾਣੀ ਨੇ ਘੱਟ ਜਾਣਾ ਆ ਅਤੇ ਜਦੋਂ ਸਾਫ਼ ਸਫਾਈਆਂ ਕਰਨਾ, ਪਿੰਡਾਂ ਦੇ ਪਿੰਡ ਤਬਾਹ ਹੋਏ ਨੇ, ਕਈਆਂ ਜਾਨਵਰਾਂ ਦੀਆਂ ਲਾਸ਼ਾਂ ਲੂਸ਼ਾਂ ਪਈਆਂ ਹੋਣੀਆਂ, ਕੁਛ ਵੀ ਹੋਇਆ ਹੋਣਾ, ਉਦੋਂ ਵੀ ਸੇਵਾ ਕਰਨ ਦਾ ਆਪਾਂ ਨੂੰ ਮੌਕਾ ਮਿਲੇ ਤਾਂ ਜ਼ਰੂਰ ਜਾਇਓ ਜੀ। ਅਸੀਂ ਵੀ ਜਾਵਾਂਗੇ ਜਿੰਨੇ ਜੋਗੇ ਹੋਵਾਂਗੇ, ਜਿੰਨਾ ਚਿਰ ਉੱਥੇ ਸੇਵਾ ਚੱਲੂਗੀ ਅਸੀਂ ਵੀ ਸੇਵਾ ਕਰਾਂਗੇ ਉੱਥੇ ਜੀ। ਮੰਨੂ ਸਾਹਿਬ ਜੀ ਕਹਿ ਰਹੇ ਆ ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ। ਕੌਰ ਮਨ ਜੀ ਕਹਿ ਰਹੇ ਹੋ ਸਤਿ ਸ਼੍ਰੀ ਅਕਾਲ ਵੀਰਾ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਕੀ ਹਾਲ ਹੈ ਜੀ? ਪਾਕਿਸਤਾਨ ਠੀਕ ਆ ਬਾਈ ਜੀ, ਤੁਸੀਂ ਸੁਣਾਓ ਜੀ। ਚੀਮਾ ਬਾਈ ਅਕਾਲ ਕਹਿ ਰਹੇ ਆ ਜੀ। ਅਕਾਲ ਹੈ ਜੀ, ਅਕਾਲ ਹੈ ਜੀ। ਭਾਜੀ ਮੇਰੇ ਵੱਡੇ ਭਾਜੀ ਕੈਨੇਡਾ ਤਾਂ ਕਰ ਪੰਜਾਬ ਗਏ ਨੇ। ਓਕੇ ਓਕੇ, ਠੀਕ ਆ ਬਾਈ ਜੀ। ਚਲੋ ਜੋ ਵੀ ਆ, ਮਿਹਰ ਕਰੇ ਬਾਬਾ ਸਾਰਿਆਂ 'ਤੇ। ਜਿਹੜਾ ਜਿਹੜਾ ਨੁਕਸਾਨ ਹੋਇਆ ਸਾਡੇ ਪੰਜਾਬੀਆਂ ਦਾ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਮੁੜ ਪੈਰਾਂ ਪੈਰਾਂ 'ਤੇ ਖਲੋਣ ਦੀ ਬਲ ਬੁੱਧੀ ਬਖਸ਼ ਬਖਸ਼ੇ। ਜਿੱਦਾਂ ਜਿੱਦਾਂ ਜੋ ਵੀ ਜਦੋਂ ਵੀ ਕੋਈ ਪੰਜਾਬ 'ਤੇ ਮੁਸੀਬਤ ਆਉਂਦੀ ਹੈ ਤਾਂ ਸਾਰੇ ਇੱਕ ਮੁੱਠ ਹੋ ਕੇ ਸਾਰੇ ਲੜਦੇ ਆ, ਉਹ ਮੁਸੀਬਤ ਦਾ ਸਾਹਮਣਾ ਕਰਦੇ ਆ। ਪੰਜਾਬ ਇੱਕ ਸ਼ੇਰਾਂ ਦੀ ਕੌਮ ਆ ਸਾਡਾ। ਭਾਨੇ ਓਏ, ਹੈਲੋ ਭਾਨੇ ਓਏ, ਉਹ ਦੱਸੀ ਮਾੜਾ ਜਿਹਾ ਉਹ ਕਿਹੜਾ ਬੰਨ ਟੁੱਟਿਆ ਲੁਧਿਆਣੇ?
ਬਾਈ ਜੀ ਕੌਣ ਸੇ ਸ਼ਹਿਰ ਹੋ? ਬਾਈ ਜੀ ਹਮਾਰਾ ਸ਼ਹਿਰ ਹੈ ਜਲੰਧਰ ਹੈ ਜੀ, ਫਗਵਾੜਾ। ਬਹੁਤ ਬੁਰਾ ਹਾਲ ਹੈ ਜੀ ਸਾਰੇ ਇਲਾਕੇ ਦੇ ਵਿੱਚ। ਇੱਧਰ ਨਵੇਂ ਸ਼ਹਿਰ ਏਰੀਏ ਦੇ ਵਿੱਚ ਵੀ ਪਾਣੀ ਆਇਆ ਹੋਇਆ ਹੈ। ਸ਼ਾਹਕੋਟ ਵੱਲ ਆ। ਅੱਛਾ, ਬਚਾਇਆ ਸ਼ਾਹਕੋਟ, ਓਕੇ। ਕੌਰ ਮਨ ਕੌਣ ਹੈ ਵੀਰੇ? ਮੈਨੂੰ ਪਤਾ ਨਹੀਂ ਜੀ। ਕੌਰ ਮਨ ਮੈਨੂੰ ਮੈਨੂੰ ਵੀ ਨਹੀਂ ਪਤਾ, ਮੈਨੂੰ ਲੱਗਦਾ ਸ਼ਾਇਦ ਨਿਊ ਆ ਕਿ ਓਲਡ ਆ ਕਿ ਪਤਾ ਨਹੀਂ ਜੀ ਹਲੇ। ਬਾਕੀ ਬਾਬਾ ਮਿਹਰ ਕਰੇ ਜੀ। ਜੋ ਜੋ ਨੁਕਸਾਨ ਹੋ ਰਿਹਾ ਹੈ ਜੀ ਸਾਡੇ ਵੀਰਾਂ ਦਾ, ਭੈਣਾਂ ਭਰਾਵਾਂ, ਬਜ਼ੁਰਗ ਉੱਥੇ ਦਿਨ ਰਾਤ ਮਿਹਨਤ ਕਰ ਰਹੇ ਆ, ਛੱਤਾਂ 'ਤੇ, ਕੋਠਿਆਂ ਦੀਆਂ ਛੱਤਾਂ 'ਤੇ ਬੈਠੇ ਆ। ਪੀਣ ਨੂੰ ਪਾਣੀ ਨਹੀਂ ਹੈ, ਭੋਜਨ ਨਹੀਂ ਮਿਲ ਰਿਹਾ। ਚਲੋ ਫੇਰ ਵੀ ਜਦੋਂ ਵੀ ਮਾੜਾ ਮੋਟਾ ਚਲੋ ਹੋਊਗਾ, ਉੱਥੋਂ ਤੱਕ ਲੋਕ ਹੌਲੀ ਹੌਲੀ ਕਰਕੇ ਪਹੁੰਚ ਰਹੇ ਆ। ਜਿੱਦਾਂ ਵੀ ਕਈ ਪਿੰਡਾਂ ਹੈ ਨਾ, ਕਈ ਪਿੰਡਾਂ ਕੇ ਐਨ ਪਿੱਛੇ ਜਿਹੇ ਨੂੰ ਹੁੰਦੇ ਆ, ਇਹਨਾਂ ਦਾ ਪਤਾ ਵੀ ਨਹੀਂ ਹੁੰਦਾ ਕਈਆਂ ਨੂੰ, ਉੱਥੇ ਤੱਕ ਕਈ ਵੀਰ ਨਹੀਂ ਪਹੁੰਚਦੇ। ਅੱਜ ਅਸੀਂ ਵੀਡੀਓ ਦੇਖਦੇ ਸੀਗੇ, ਦਸ ਦਸ ਦਿਨ ਹੋ ਗਏ ਆ, ਉਹਨਾਂ ਪਿੰਡਾਂ ਦੇ ਵਿੱਚ ਭੋਜਨ ਤੱਕ ਨਹੀਂ ਜਾ ਰਿਹਾ, ਪਾਣੀ ਤੱਕ ਨਹੀਂ ਜਾ ਰਿਹਾ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਿੱਦਾਂ ਹੋ? ਫਗਵਾੜੇ ਕਿੱਥੇ ਕੁ ਜ਼ਿਆਦਾ, ਕਿਹੜੇ ਪਾਸੇ ਨੂੰ ਜ਼ਿਆਦਾ ਜੀ ਪਾਣੀ ਦਾ ਵਹਾਅ? ਔਰ ਆਪ ਜੀ ਠੀਕ ਹੋ? ਔਰ ਸਾਰੇ ਪਰਿਵਾਰ ਦਾ ਕੀ ਹਾਲ? ਹਾਂਜੀ ਬਾਈ ਜੀ, ਠੀਕ ਠਾਕ ਹੈ ਜੀ। ਅਮਰਜੀਤ ਧਾਲੀਵਾਲ ਜੀ, ਬਾਈ ਜੀ ਪਾਣੀ ਇੱਧਰ ਆਪਣੇ ਫਿਲੌਰ ਸਾਈਡ 'ਤੇ ਕਿਹੜਾ ਸਤਲੁਜ ਦਰਿਆ ਆ, ਉੱਧਰ ਜ਼ਿਆਦਾ ਹੈ ਜੀ। ਗੱਭੇ ਆਪਣਾ ਇਲਾਕਾ ਕਿਹੜਾ ਸੇਫ ਆ ਅਤੇ ਉਹਦੀ ਬੈਕ ਸਾਈਡ ਹੈ ਜੀ, ਮਾਲਪੁਰ ਸਾਈਡ, ਚੇਤਾ ਚੂਤਾ ਕੰਗਰੋੜ, ਇੱਧਰ ਪਾਣੀ ਆਇਆ ਜੀ। ਪਿੱਛੇ ਬੈਕ ਸਾਈਡ ਆਪਣੇ ਨਵਾਂ ਸ਼ਹਿਰ ਆ, ਰੋਪੜ ਪਾਣੀ ਆਇਆ, ਉੱਥੋਂ ਬੰਨ੍ਹ ਟੁੱਟਿਆ। ਅੱਜ ਮੇਰੇ ਖਿਆਲ ਨਾਲ ਸਤਲੁਜ ਵਾਲਾ ਵੀ ਜੀ ਬੰਨ੍ਹ ਟੁੱਟ ਗਿਆ ਫਿਲੌਰ ਵਾਲਾ। ਉਹ ਕਹਿੰਦੇ ਸ਼ਾਹਕੋਟ ਦੇ ਕੋਲੋਂ ਸ਼ਾਇਦ ਟੁੱਟਾ ਆ, ਭਾਨਾ ਵੀਰ ਦੱਸ ਰਿਹਾ। ਮੈਂ ਦੇਖੀ ਨਹੀਂ ਬਾਈ ਜੀ ਖਬਰ। ਜਿੱਥੇ ਅਸੀਂ ਗਏ ਸੀ, ਜਿਹੜਾ ਆਪਣਾ ਮੇਨ ਸਾਡਾ ਆ ਜੀ ਸੰਗੋਵਾਲ ਫਿਲੌਰ ਦੇ ਤਲਵਣ ਰੋਡ 'ਤੇ ਆ ਜੀ, ਉੱਥੇ ਉਹ ਬੰਨ੍ਹ ਟੁੱਟਣ ਦੇ ਬਹੁਤ ਚਾਂਸ ਸੀਗੇ। ਸਾਡੇ ਵੀਰਾਂ ਨੇ ਉੱਥੇ ਬੜੀ ਮਿਹਨਤ ਨਾਲ ਜੀ ਉਹ ਬੰਨ੍ਹ ਨੂੰ ਸੰਭਾਲਿਆ। ਦਿਨ ਰਾਤ ਇੱਕ ਮਿਹਨਤ ਕੀਤੀ ਆ। ਰਾਤ ਰਾਤੀ ਵੀ ਤਿੰਨ ਚਾਰ ਵਜੇ ਤੱਕ ਲੱਗੇ ਰਹੇ, ਘੰਟਾ ਦੋ ਘੰਟੇ ਰੈਸਟ ਕੀਤੀ ਅਤੇ ਫਿਰ ਸਵੇਰੇ ਛੇ ਵਜੇ ਫਿਰ ਚੱਲ ਪਏ ਸੀ ਜੀ। ਮਾਰੋ ਮਾਰ ਇੱਦਾਂ ਹੀ ਬੋਰੇ ਭਰ ਭਰ ਕੇ ਮਿੱਟੀ ਦੀਆਂ ਟਰਾਲੀਆਂ ਆਈ ਗਈਆਂ, ਟਰੱਕ ਆਈ ਗਏ, ਜੇਸੀਬੀਆਂ ਲੱਗੀਆਂ ਸੀ, ਇੱਟਾਂ ਰੋੜੇ ਵਾਲੇ ਪੱਥਰ ਆਉਂਦੇ ਸੀਗੇ, ਉਹ ਸੁੱਟੀ ਜਾਂਦੇ ਸੀ। ਉਹਦੇ ਕਰਕੇ ਥੋੜ੍ਹਾ ਉਹ ਇਲਾਕਾ ਐਨ ਪੂਰਾ ਮਜ਼ਬੂਤ ਕਰ ਦਿੱਤਾ ਆ। ਹੁਣ ਸ਼ਾਇਦ ਕਹਿ ਰਹੇ ਆ ਜੀ ਸ਼ਾਹਕੋਟ ਕੋਈ ਬੰਨ੍ਹ ਟੁੱਟ ਗਿਆ, ਇਹਦੇ ਬਾਰੇ ਕੋਈ ਖਬਰ ਨਹੀਂ ਆਈ ਆਪਣੇ ਕੋਲ। ਕੱਲ੍ਹ ਨੂੰ ਫਿਰ ਸ਼ਾਹਕੋਟ ਦਾ ਟੂਰ ਕੱਢਾਂਗੇ ਜੀ, ਉੱਥੇ ਜਾ ਕੇ ਆਵਾਂਗੇ, ਦੇਖਾਂਗੇ ਜੀ ਕੀ ਮਾਹੌਲ ਚਾਲ ਆ।
ਬਾਕੀ ਬਾਬਾ ਮਿਹਰ ਕਰੇ, ਇੱਦਾਂ ਦਾ ਕੁਛ ਨਾ ਹੋਵੇ। ਕਈ ਅਖਬਾਰਾਂ ਖਬੂਰਾਂ ਵਾਲੇ ਖਬਰਾਂ ਵਾਲੇ ਨਾ ਜੀ ਫੇਕ ਨਿਊਜ਼ ਫੈਲਾ ਦਿੰਦੇ ਆ, ਆਹ ਬੰਨ ਟੁੱਟ ਗਿਆ, ਆਹ ਬੰਨ ਟੁੱਟ ਗਿਆ। ਜਿਹੜਾ ਸੰਗੋਵਾਲ ਫਿਲੌਰ ਦੇ ਕੋਲ ਕਿਹੜਾ ਬੰਨ ਸੀ, ਧੁੱਸੀ ਬੰਨ ਸੀਗਾ, ਉਹਦਾ ਵੀ ਇੱਦਾਂ ਹੀ ਰੌਲਾ ਪਾਉਂਦੇ ਸੀਗੇ ਜੀ ਬੰਨ ਟੁੱਟ ਗਿਆ, ਬੰਨ ਟੁੱਟ ਗਿਆ। ਜਦੋਂ ਅਸੀਂ ਗਏ ਉੱਥੇ ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ। ਰਾਏ ਗੇਮਿੰਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਈ ਜੀ ਹਮਾਰਾ ਸ਼ਹਿਰ ਲੁਧਿਆਣਾ ਲੰਡਨ ਹੈ, ਲੰਡਨ ਲੰਡਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਹੋ? ਕਿੱਧਰ ਗਏ ਸਾਡੇ ਵੀਰ ਪਿਆਰੇ? ਮੈਨੂੰ ਲੱਗਦਾ ਅੱਜ ਨੈੱਟ ਸਲੋ ਆ ਨਾ ਬਾਈ, ਉਹਦਾ ਵਾਈਫਾਈ ਦਾ ਪਤਾ ਨਹੀਂ ਕੀ ਚੱਕਰ ਪਿਆ ਆ, ਉਹ ਚੱਲ ਨਹੀਂ ਰਿਹਾ, ਤਾਂ ਕਰਕੇ ਮੋਬਾਇਲ ਦਾ ਡਾਟਾ ਔਨ ਕੀਤਾ ਆ, ਉਹ ਸਾਲਾ ਮੇਰੇ ਖਿਆਲ ਨਾਲ ਸਹੀ ਨਹੀਂ ਚੱਲਦਾ ਪਿਆ ਨਾ। ਵੀਰ ਜੀ ਕੋਈ ਹੈਲਪ ਨਹੀਂ ਕਰ ਰਹਾ? ਬਾਈ ਜੀ ਬਹੁਤ ਜਾਣੇ ਹੈਲਪ ਕਰ ਰਹੇ ਜੀ, ਸੇਵਾ ਹੀ ਸੇਵਾ ਕਰ ਰਹੇ ਉੱਥੇ ਜੀ। ਬਸ ਯਾਰ ਮੈਂ ਸਰਕਾਰਾਂ ਨੂੰ ਕਰੀ ਸਰਕਾਰ ਨੇ ਟਾਈਮ 'ਤੇ ਟਾਈਮ ਨਾਲ ਪ੍ਰਬੰਧ ਵੀ ਨਹੀਂ। ਹਾਂਜੀ ਬਾਈ ਜੀ, ਸਾਡੇ ਉੱਧਰ ਇਲਾਕੇ ਦੀ ਐਮ ਐਲ ਏ ਬੀਬੀ ਕਹਿ ਰਹੀ ਸੀ ਕਿ ਮੈਂ ਪੰਜ ਕਰੋੜ ਰੁਪਈਆ ਲਾ ਦਿੱਤਾ ਆ ਬੰਨਾਂ 'ਤੇ। ਪੰਜ ਕਰੋੜ ਰੁਪਈਆ ਮੈਨੂੰ ਲੱਗਦਾ ਉਹਨੇ ਆਪਣੀ ਕੋਠੀ ਕੂਠੀ 'ਤੇ ਲਾ ਦਿੱਤਾ ਹੋਣਾ। ਅੱਜ ਮੈਂ ਵੀਡੀਓ ਪਾ ਕੇ ਆਇਆ ਹੁਣੇ, ਟਪੂਸੀ ਮਾਰ ਕੇ ਟਰੈਕਟਰ 'ਤੇ ਬਹਿ ਗਈ ਆ, ਹੱਥ 'ਚ ਫੜ ਲਈ ਥਾਲੀ ਅਤੇ ਰੋਟੀ ਖਾਣ ਲੱਗ ਗਈ। ਵੀਡੀਓ ਬਣਾ ਬਣਾ ਕੇ ਲੋਕੀ ਪਾਉਣ ਲੱਗ ਗਏ, ਸੇਵਾ ਕਰਦੀ ਕਰਦੀ ਆ। ਅਤੇ ਇਹ ਨਹੀਂ ਪਤਾ ਹੋਣਾ ਇਹਨੂੰ ਕਿ ਟਰੈਕਟਰ ਦੇ ਕਿੰਨੇ ਗੇਅਰ ਆ, ਕਿਹੜਾ ਗੇਅਰ ਮੂਹਰੇ ਨੂੰ ਪੈਂਦਾ, ਕਿਹੜਾ ਪਿੱਛੇ ਨੂੰ ਪੈਂਦਾ ਆ। ਮੂੰਹ ਚੱਕ ਕੇ ਆ ਜਾਂਦੇ ਆ ਫੋਟੋਆਂ ਵੀਡੀਓ ਕਰਾਉਣ, ਪਤਾ ਲੱਗਦਾ ਨਹੀਂ ਇਹਨਾਂ ਨੂੰ ਕੁਛ। ਹਾਂਜੀ ਖਾਲਸਾ ਜੀ, ਸਟਰੀਮ ਰੁਕ ਰਹੀ ਹੈ, ਨੈਟਵਰਕ ਪ੍ਰੋਬਲਮ ਹੋ ਰਹੀ ਹੈ। ਹਾਂਜੀ ਹਾਂਜੀ ਬਾਈ ਜੀ, ਅੱਜ ਨੈਟਵਰਕ ਪ੍ਰੋਬਲਮ ਬਹੁਤ ਹੈ ਜੀ, ਮਾਫੀ ਕਰਨਾ ਜੀ। ਮੈਂ ਲੱਗਦਾ ਨੈਟਵਰਕ ਥੋੜ੍ਹੀ ਜਿਹੀ ਪ੍ਰੋਬਲਮ ਜੀ ਅੱਜ, ਮਾਫ ਕਰਨਾ ਜੀ। ਮੇਰਾ ਵਾਈਫਾਈ ਖੜ ਗਿਆ ਆ ਜੀ। ਵਾਈਫਾਈ ਫੋਨ ਦਾ ਨੈਟ ਸਲੋ ਚੱਲਦਾ ਨਾ ਮੀਂਹ ਮੂੰਹ ਕਰਕੇ। ਨਹੀਂ ਬਾਬਾ ਜੀ, ਤੁਹਾਨੂੰ ਸੌਰੀ ਬੋਲਣ ਦੀ ਲੋੜ ਨਹੀਂ, ਤੁਸੀਂ ਤਾਂ ਪਹਿਲਾਂ ਬਹੁਤ ਮੁਸੀਬਤ 'ਚ ਹੋ। ਨਾ ਬਾਬਾ ਜੀ, ਸੌਰੀ ਨਹੀਂ ਬੋਲਣਾ ਬਾਬਾ ਜੀ, ਰੱਬ ਪਹਿਲਾਂ ਭਲਾ ਕਰੇ। ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਆਏ ਇੰਨਾ ਟਾਈਮ ਕੱਢ ਕੇ ਆਉਂਦੇ ਆ, ਇੰਨਾ ਪਿਆਰ ਸਤਿਕਾਰ ਮਾਣ ਤਾਣ ਬਖਸ਼ਦੇ ਹੋ, ਪਰ ਫਿਰ ਵੀ ਆਪਣਾ ਫਰਜ਼ ਹੈ ਨਾ ਪੂਰਾ ਕਿ ਤੁਹਾਨੂੰ ਸਹੀ ਗੱਲਾਂ ਬਾਤਾਂ, ਮੇਰੀ ਵੀਡੀਓ ਤੁਹਾਡੇ ਤੱਕ ਸਹੀ ਪਹੁੰਚੇ ਨਾ। ਉਹ ਨੈੱਟ ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਦਿੱਕਤ ਆ ਰਹੀ ਆ। ਹੁਣ ਸਹੀ ਆ ਨੈਟ? ਦੇਖੋ ਤਾਂ ਜੀ ਮਾੜਾ ਜਿਹਾ। ਮਨ ਲੱਗਦਾ ਅੱਜ ਆਪਣਾ ਬੋਰੀ ਬਿਸਤਰਾ। ਸੌਰੀ ਨਾਟ ਸਪੈਕਟ ਬਾਬਾ ਜੀ, ਅਸੈਪਟਡ। ਫੇਰ ਹੋਰ ਜੀ, ਸੌਰੀ ਕਿੱਦਾਂ ਬੋਲੀਏ ਜੀ? ਨੈੱਟ ਨਹੀਂ ਚੱਲ ਰਿਹਾ ਮੇਰਾ, ਹੁਣ ਮੈਂ ਕੀ ਕਰਾਂ ਜੀ? ਮੇਰਾ ਕਿਹੜਾ ਵਾਈਫਾਈ ਆ, ਉਹ ਪਤਾ ਨਹੀਂ ਲਾਲ ਬੱਤੀ ਆ ਰਹੀ ਹੈ, ਮਾਤਾ ਕਹਿੰਦੀ ਉਹ ਚੱਲ ਨਹੀਂ ਰਿਹਾ, ਅਤੇ ਹੁਣ ਨੈੱਟ ਔਨ ਕੀਤਾ ਮੋਬਾਇਲ ਵਾਲਾ, ਉਹਦੇ ਆਸਰੇ ਗੱਲ ਕਰ ਰਿਹਾ ਤੁਹਾਡੇ ਨਾਲ ਜੀ, ਮਾੜੀ ਮੋਟੀ ਜਿਹੜੀ ਹੋ ਰਹੀ ਆ। ਯੈਸ, ਇਹ ਆ ਜੋ ਫਰੋਮ ਪੰਜਾਬ। ਯੈਸ ਬਾਈ, ਤੁਹਾਡਾ ਧੰਨਵਾਦ ਬਾਬਾ ਜੀ, ਕੋਈ ਗੱਲ ਨਹੀਂ ਜੀ। ਹਸਾਉਣਾ ਸੀ ਬਸ ਤੁਹਾਨੂੰ ਬਾਬਾ ਜੀ। ਠੀਕ ਹੈ ਜੀ, ਤੁਹਾਡਾ ਧੰਨਵਾਦ ਬਾਬਾ ਜੀ। ਠੀਕ ਹੈ ਜੀ ਬਾਈ ਜੀ, ਕੋਈ ਗੱਲ ਨਹੀਂ। ਭਾਈ ਜੀ, ਸਰਕਾਰ ਕੀ ਤਰਫ ਸੇ ਫੰਡ ਆਇਆ ਕੁਛ ਹੋਰ? ਹੋਰ ਬਾਈ ਦੇ ਦਿੱਤੇ ਉਹਨਾਂ ਨੇ, ਪੰਜ ਸੌ ਕਰੋੜ ਰੁਪਈਆ ਦੇ ਦਿੱਤਾ ਉਹਨਾਂ ਨੇ, ਮੇਰੇ ਅਕਾਊਂਟ 'ਚ ਆ ਵੀ ਗਿਆ।
ਇਹਨਾਂ ਨੇ ਕਿੱਥੇ ਦੇਣੇ ਆ? ਇਹਨਾਂ ਨਾਲੋਂ ਤਾਂ ਬਾਦਲ ਚੰਗਾ ਆ, ਜਿਹੜਾ ਪੈਸੇ ਵੰਡ ਰਿਹਾ ਆ, ਤੇਲ ਦੇ ਰਿਹਾ ਆ। ਕਿਸੇ ਦਸ ਹਜ਼ਾਰ ਲੀਟਰ ਦੇਈ ਜਾਂਦਾ, ਕਦੇ ਵੀਹ ਹਜ਼ਾਰ ਲੀਟਰ ਤੇਲ ਦੇਈ ਜਾਂਦਾ। ਸੋਲਾਂ ਸੋਲਾਂ ਵੀਹ ਵੀਹ ਲੱਖ ਰੁਪਏ ਦਾ ਮੇਰੇ ਖਿਆਲ ਨਾਲ ਤੇਲ ਆਉਂਦਾ ਆ ਨਾ ਜਿਹੜਾ ਉਹ ਦੇ ਰਿਹਾ, ਵੰਡ ਰਿਹਾ ਆ। ਉਹਦੀ ਘਰ ਦੀ ਲੱਗੀ ਹੋ ਆ, ਸਾਰੇ ਅਕਾਲੀ ਲੱਗੇ ਹੋ ਆ ਅਤੇ ਆਪ ਵਾਲੇ ਵੀ ਕਈ ਵਿੱਚ ਵਧੀਆ ਬੰਦੇ ਆ, ਉਹ ਵੀ ਲੱਗੇ ਹੋ ਆ। ਇਹ ਤਾਂ ਸਾਲੇ ਕਈ ਤਾਂ ਵਿੱਚ ਫੋਟੋਆਂ ਖਿਚਾਉਣ ਨੂੰ ਆਉਂਦੇ, ਜਿੱਦਾਂ ਮੈਂ ਵੀਡੀਓ ਪਾਈ ਸੀ ਨਾ ਕੱਲ੍ਹ, ਜਿਹੜੀ ਆਪ ਦੀ ਐਮ ਐਲ ਏ ਆ ਨਕੋਦਰ ਹਲਕੇ ਤੋਂ, ਉਹ ਆਈ ਕਿਸਾਨਾਂ ਨੂੰ ਦਲਾਲ ਕਹਿ ਗਈ, ਕਹਿੰਦੀ ਹਰੀਆਂ ਪੱਗਾਂ ਵਾਲੇ ਇਹ ਰੋਟੀਆਂ ਸੇਕਣ ਆਉਂਦੇ, ਇੱਦਾਂ ਉੱਦਾਂ ਫਲਾਣਾ ਢਿਮਕਾ, ਚੰਗਾ ਕੁਛ ਬੋਲੀ। ਚਲੋ ਉੱਤੇ ਹੁਣ ਇਹਦੇ ਕਰਕੇ ਸਾਰੇ ਵੀਰ ਸਾਡੇ ਇੱਧਰ ਬਿਜ਼ੀ ਆ ਨਾ ਥੋੜ੍ਹੇ ਜਿਹੇ, ਤਾਂ ਕਰਕੇ ਇੱਧਰ ਲੱਗੇ ਹੋਏ ਆ ਬੰਨਾਂ 'ਤੇ, ਜ਼ਿੰਮੇਦਾਰੀਆਂ ਡਿਊਟੀਆਂ ਨਿਭਾ ਰਹੇ ਆ ਸਾਡੇ ਕਿਸਾਨ ਵੀਰ। ਅਤੇ ਜਦੋਂ ਉੱਧਰੋਂ ਵਿਹਲੇ ਹੋਵਾਂਗੇ ਤਾਂ ਪਹਿਲਾਂ ਆਪ ਦੀ ਐਮ ਐਲ ਏ ਬੀਬੀ ਇੰਦਰਜੀਤ ਕੌਰ ਨੂੰ ਟੱਕਰਾਂਗੇ ਜਾ ਕੇ, ਇਹਦੇ ਖਿਲਾਫ ਪਰਚਾ ਦਰਜ ਕਰਾਵਾਂਗੇ, ਜਿਹੜਾ ਇਹਨਾਂ ਸਿੱਖਾਂ ਦੇ ਕਿਸਾਨਾਂ ਦੇ ਖਿਲਾਫ ਇਹਨੇ ਕਿੰਨੀ ਹਰੀਆਂ ਪੱਗਾਂ ਵਾਲੇ ਪੱਗਾਂ ਵਾਲੇ ਇਹ ਰੋਟੀਆਂ ਸੇਕਣ ਆਉਂਦੇ ਆ, ਇਹ ਦਲਾਲ ਆ ਕੋਈ ਇੱਦਾਂ ਫਲਾਣਾ ਧਮਕੜਾ, ਇਹ ਪ੍ਰਧਾਨਗੀਆਂ ਕਰਦੇ ਆ। ਇਹਦੀ ਪ੍ਰਧਾਨਗੀ ਇਹਦੀ ਕੱਢਾਂਗੇ ਜੀ। ਜਦ ਤੱਕ ਇੱਥੇ ਪਰਚਾ ਨਹੀਂ ਹੋਊਗਾ, ਜਦ ਤੱਕ ਆਪਾਂ ਟਿਕ ਕੇ ਬੈਠਣ ਵਾਲੇ ਨਹੀਂ ਗੇ। ਇਹੀ ਬੇਨਤੀ ਆਪਾਂ ਸਾਰਿਆਂ ਨੂੰ ਕਰਦੇ ਹਾਂ, ਇਲਾਕਾ ਨਿਵਾਸੀਆਂ ਨੂੰ, ਜਿਹੜੇ ਜਿਹੜੇ ਵੀਰ ਸਾਡੇ ਉੱਧਰੋਂ ਆ, ਨੇੜੇ ਤੇੜੇ ਤੋਂ ਆ, ਜਦੋਂ ਅਸੀਂ ਕੋਈ ਮੈਸੇਜ ਕੋਈ ਵੀਡੀਓ ਪਾਵਾਂਗੇ ਤਾਂ ਜ਼ਰੂਰ ਦੇਖਿਓ। ਤੁਸੀਂ ਕੋਈ ਵੀਡੀਓ ਦੇਖਦੇ ਨਹੀਂ ਯਾਰ ਤੁਸੀਂ। YouTube 'ਤੇ ਮੈਂ ਸ਼ੋਰਟ ਜਿਹੀਆਂ ਪਾਉਣਾ, ਉਹ ਚੱਲਦੀਆਂ ਨਹੀਂ, ਪਤਾ ਨਹੀਂ ਰੋਕ ਲਾਤੀ ਕਿਸੇ ਨੇ, ਨਜ਼ਰ ਲੱਗ ਗਈ ਕਿਸੇ ਦੀ ਮੈਨੂੰ ਲੱਗਦਾ। पर को नहीं लगता कि जगह इंडिया में कुछ चाइना जैसा सिस्टम होना चाहिए। ਡੈਮੋਕ੍ਰੇਸੀ ਬਾਈ, ਹੁਣ ਦੇਖੋ ਬਾਈ, ਇਹ ਤਾਂ ਹੁਣ ਸਰਕਾਰਾਂ ਦੇ ਹੱਥ ਹੈ ਬਾਈ। ਅਗਲੇ ਦੀਆਂ ਸਰਕਾਰਾਂ ਵਧੀਆ ਆ, ਜੋ ਵਧੀਆ ਕਰ ਰਹੇ ਆ। ਸਾਡੀਆਂ ਸਰਕਾਰਾਂ ਮਾੜੀਆਂ ਆ, ਮਾੜੇ ਹਾਲਾਤ ਆ। ਇਹਨਾਂ ਨੂੰ ਆਪਣੇ ਟੱਬਰਾਂ ਦੀ, ਆਪਣੇ ਪਰਿਵਾਰਾਂ ਦੀ, ਆਪਣੇ ਰਿਸ਼ਤੇਦਾਰਾਂ ਦੀ ਗੱਡੀਆਂ ਕਾਰਾਂ ਲੈ ਲਈਆਂ, ਕੋਠੀਆਂ ਪਾ ਲਈਆਂ ਵੱਡੀਆਂ ਵੱਡੀਆਂ, ਧਨ ਦੌਲਤ।